ਪੰਜਾਬ ਵਿੱਚ ਹਾਲੀਆ ਹੜ੍ਹਾਂ ਕਾਰਨ ਵੱਖ-ਵੱਖ ਖੇਤਰਾਂ ਵਿੱਚ ਹੋਏ ਭਾਰੀ ਨੁਕਸਾਨ ਨੂੰ ਵੇਖਦੇ ਹੋਏ ਮੁੰਬਈ ਦੀ ਸਮੂਹ ਸੰਗਤ ਨਿਸ਼ਾਨ-ਏ-ਸਿੱਖੀ ਕਾਰ ਸੇਵਾ ਖਡੂਰ ਸਾਹਿਬ ਦੇ ਰਾਹੀਂ ਵੱਡੇ ਪੱਧਰ ਤੇ ਰਾਹਤ ਸਮੱਗਰੀ ਭੇਜੀ ਗਈ। ਮਾਨਵਤਾ ਦੀ ਸੇਵਾ ਲਈ ਤਿਆਰ ਕੀਤੇ ਰਾਹਤ ਪ੍ਰੋਜੈਕਟ ਤਹਿਤ ਮੁੰਬਈ ਦੀਆਂ ਵੱਖ-ਵੱਖ ਧਾਰਮਿਕ ਅਤੇ ਸਮਾਜਿਕ ਸੰਸਥਾਵਾਂ ਨੇ ਮਿਲ ਕੇ ਹੜ੍ਹ ਪੀੜਤਾਂ ਲਈ ਬੀਜ, ਖਾਦ, 12,500 ਲੀਟਰ ਡੀਜ਼ਲ, 18 ਗੱਡੀਆਂ, ਚਾਰਾ, ਕੰਬਲ, ਚਾਦਰਾਂ, ਭਾਂਡੇ, ਗੱਦੇ, ਕੱਪੜਿਆਂ ਦੀ ਵੱਡੀ ਸੇਵਾ ਭੇਜੀ ਗਈ ਹੈ। ਇਸ ਮੌਕੇ ਤੇ ਸੰਗਤਾਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਕੇ ਰਾਹਤ ਸਮੱਗਰੀ ਨਾਲ ਭਰੀਆਂ ਗੱਡੀਆਂ ਹੜ੍ਹ ਪ੍ਰਭਾਵਿਤ ਇਲਾਕਿਆਂ ਵੱਲ ਰਵਾਨਾ ਕੀਤੀਆਂ। ਇਸ ਪ੍ਰੋਜੈਕਟ ਵਿੱਚ ਨਾ ਸਿਰਫ ਮੁੰਬਈ ਦੀ ਸਿੱਖ ਸੰਗਤ ਨੇ ਸਗੋਂ ਹਿੰਦੂ ਅਤੇ ਮੁਸਲਮ ਭਾਈਚਾਰੇ ਨੇ ਵੀ ਵਿਸ਼ੇਸ਼ ਯੋਗਦਾਨ ਪਾਇਆ ਹੈ। ਸੇਵਾ ਵਿੱਚ ਹਿੱਸਾ ਲੈਣ ਵਾਲੇ ਪ੍ਰਮੁੱਖ ਨੁਮਾਇੰਦਿਆਂ ਵਿੱਚ ਸਰਦਾਰ ਦਲਜੀਤ ਸਿੰਘ ਬੱਲ, ਮਲਕੀਤ ਸਿੰਘ ਬੱਲ, ਹਰਵੰਤ ਸਿੰਘ ਗਰੇਵਾਲ, ਸ੍ਰੀ ਸੁਰੇਸ਼ ਕੌਸ਼ਲ, ਸ੍ਰੀ ਸੁਰਿੰਦਰ ਕੌਸ਼ਲਾ, ਸਰਦਾਰ ਗੁਰਦਿਆਲ ਸਿੰਘ ਬੱਲ, ਸਰਦਾਰ ਗੁਰਦਿਆਲ ਸਿੰਘ, ਬੀਬੀ ਮਨਮੀਤ ਕੌਰ ਚੱਢਾ, ਬੀਬੀ ਮਾਨ ਐਡਵੋਕੇਟ, ਸਰਦਾਰ ਸਾਹਿਬ ਸਿੰਘ ਕੁਲਾਰ, ਸ਼੍ਰੀ ਕ੍ਰਿਸ਼ਨ ਸੈਣੀ, ਸਰਦਾਰ ਤਰਲੋਕ ਸਿੰਘ ਢਿੱਲੋਂ ਸਮੇਤ ਹੋਰ ਸੰਗਤਾਂ ਵੀ ਹਾਜ਼ਰ ਸਨ। ਇਹ ਸੇਵਾ ਕਾਰਜ ਸਾਨੂੰ ਇੱਕ ਵਾਰ ਫਿਰ ਸਿੱਖੀ ਦੇ ਉਸ ਸੁਨੇਹੇ ਦੀ ਯਾਦ ਦਿਵਾਉਂਦੇ ਹਨ, ਮਾਨਵਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਹੈ। ਇੱਥੇ ਹੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿ ਕਿਸ ਤਰ੍ਹਾਂ ਲੋਕਾਂ ਵਿੱਚ ਭਾਰੀ ਉਤਸ਼ਾਹ ਹੈ ਇਸ ਸੇਵਾ ਲਈ। ਕੀ ਬਾਕੀ ਤੁਸੀਂ ਦੇਖੋ DALL TV ਦੀ ਇੱਕ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੰਬੇ ਦੀ ਤੋਂ ਸੰਗਤ ਆਈ ਹੈ ਸਾਰੀ ਇੱਥੇ ਸੇਵਾ ਵਾਸਤੇ। ਇੱਕ ਹੀ ਅਰਦਾਸ ਬੇਨਤੀ ਹੈ, ਵਾਲ ਨਾ ਵਿੰਗਾ ਹੋਵਾ ਜਿੱਥੇ ਕਰਤਾ ਪੁਰਖ ਆਪ ਖਲੋਵਾ। ਮਹਾਰਾਜ ਆਪ ਖਲੋਂਦੇ ਹਰ ਥਾਂ ਤੇ। ਸੇਵਾ ਦਾ ਸਾਰਿਆਂ ਨੂੰ ਉਪਰਾਲਾ ਦਿੱਤਾ ਆ, ਸਭ ਵੱਧ ਚੜ੍ਹ ਕੇ ਸੇਵਾ ਕਰ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਕੇ ਪੀੜਿਤ ਲੋਕਾਂ ਨੂੰ ਮਿਲਣ ਦਾ ਬੜੀ ਸਾਨੂੰ ਚੰਗਾ ਲੱਗੇਗਾ ਉਹਨਾਂ ਨਾਲ ਮਿਲ ਕੇ, ਜੇ ਅਸੀਂ ਉਹਨਾਂ ਦੀ ਕੋਈ ਮਦਦ ਕਰ ਸਕੀਏ। ਅਸੀਂ ਬੰਬੇ ਤੋਂ ਆਏ ਹਾਂ, ਬੰਬੇ ਤੋਂ ਵੀ ਅਸੀਂ ਟਰੱਕ ਭੇਜਿਆ ਸੀ। ਅੱਜ ਅਸੀਂ ਆਪਣੇ ਹੱਥੀਂ ਉਹਨਾਂ ਨੂੰ ਆਪਣਾ ਸਮਾਨ ਦੇਵਾਂਗੇ ਤੇ ਸਾਨੂੰ ਬੜਾ ਚੰਗਾ ਲੱਗੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਵਨ ਧਰਤੀ ਖਡੂਰ ਸਾਹਿਬ, ਗੁਰੂ ਅੱਠ ਗੁਰੂ ਸਾਹਿਬਾਨ ਨੇ ਚਰਨ ਪਾ ਕੇ ਪਵਿੱਤਰ ਕੀਤਾ। ਅੱਜ ਬੰਬੇ ਤੋਂ ਸਮੂਹ ਸੰਗਤਾਂ ਇੱਥੇ ਪਹੁੰਚੀਆਂ ਨੇ। ਪਿਛਲੇ ਕਾਫੀ ਦਿਨਾਂ ਤੋਂ ਜੋ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਉਹਨਾਂ ਦੀ ਸਹਾਇਤਾ ਵਾਸਤੇ, ਸਹਿਯੋਗ ਵਾਸਤੇ ਸਾਰਾ ਦਸਵੰਧ ਇਕੱਤਰ ਕਰਕੇ ਸੰਗਤਾਂ ਲੈ ਕੇ ਆਈਆਂ। ਉਹਨਾਂ ਵਿੱਚ ਜਿਵੇਂ 700 ਏਕੜ ਲਗਭਗ ਜ਼ਮੀਨ ਕਿੱਲਾ ਵਿੱਚ ਬੀਜ ਔਰ ਖਾਦ ਦਾ ਪ੍ਰਬੰਧ ਹੋਇਆ ਹੈ ਔਰ 500 ਗੱਦਾ ਹੈ ਔਰ 12-13 ਹਜ਼ਾਰ ਲੀਟਰ ਡੀਜ਼ਲ ਜੋ ਕਿਸਾਨਾਂ ਵਾਸਤੇ, ਔਰ ਕੋਈ ਬਸਤਰ ਨੇ, ਕੋਈ ਭਾਂਡੇ ਨੇ, ਹੋਰ ਬੇਅੰਤ 1500 ਕੁਇੰਟਲ ਜਿਹੜੀ ਉਹ ਚਾਰਾ ਮਾਲ ਡੰਗਰ ਵਾਸਤੇ, ਇਸ ਤਰ੍ਹਾਂ ਹੋਰ ਬੇਅੰਤ ਵਸਤੂਆਂ ਸੰਗਤਾਂ ਬੰਬੇ ਤੋਂ ਲੈ ਕੇ ਆਈਆਂ। ਸੋ ਅੱਜ ਇੱਥੋਂ ਖਡੂਰ ਸਾਹਿਬ ਤੋਂ ਰਵਾਨਗੀ ਹੋਣੀ ਆ ਡੇਰਾ ਬਾਬਾ ਨਾਨਕ, ਅਜਨਾਲਾ, ਕੱਲ੍ਹ ਨੂੰ ਫਿਰੋਜ਼ਪੁਰ, ਤਰਨਤਾਰਨ, ਇਹਨਾਂ ਸਾਰੇ ਇਲਾਕਿਆਂ ਵਿੱਚ ਜਿੱਥੇ ਲੋੜਵੰਦ ਨੇ ਉਹਨਾਂ ਵਾਸਤੇ ਇਹ ਹੜ੍ਹ ਪ੍ਰਭਾਵਿਤਾਂ ਵਾਸਤੇ ਇਹ ਵਸਤੂਆਂ ਤਿਆਰ ਕਰਕੇ ਲੈ ਕੇ ਚੱਲੇ ਨੇ ਸੰਗਤਾਂ। ਸੋ ਬਲ ਪਰਿਵਾਰ ਸਮੂਹ ਸੰਗਤਾਂ ਦੇ ਉਦਮ ਦੇ ਨਾਲ ਉੱਥੇ ਆਪਣੇ ਬੰਬੇ ਦੀ ਸੰਗਤ ਨੇ ਬੜਾ ਵੱਡਾ ਯੋਗਦਾਨ ਪਾਇਆ। ਸੋ ਦਾਸ ਦੀ ਅਰਦਾਸ ਬੇਨਤੀ ਹੈ ਕਿ ਮਹਾਰਾਜ ਪਾਤਸ਼ਾਹ ਜਿਸ ਭਾਵਨਾ ਨੂੰ ਲੈ ਕੇ ਸੰਗਤਾਂ ਨੇ ਇਹ ਸੇਵਾ ਕੀਤੀ ਆ, ਉਹਨਾਂ ਸੇਵਾ ਥਾਏ ਪਾਉਣੀ, ਉਹਨਾਂ ਗੁਰਮੁਖਾਂ ਨੂੰ ਹੋਰ ਬਲ ਬਖਸ਼ੋ ਜਿਹੜੇ ਮਹਾਰਾਜ ਪਾਤਸ਼ਾਹ ਇਸ ਪੀੜਤ ਹੋਏ ਨੇ ਇਸ ਹਾਲਾਤ ਦੇ ਵਿੱਚ, ਉਹਨਾਂ ਨੂੰ ਗੁਰੂ ਮਹਾਰਾਜ ਕਿਰਪਾ ਕਰੇ ਤਾਂ ਕਿ ਲੋੜਵੰਦਾਂ ਤੱਕ ਇਹ ਸਾਰਾ ਪਹੁੰਚ ਜਾਵੇ। ਸੋ ਮੈਂ ਸਮੂਹ ਸੰਗਤਾਂ ਦਾ ਧੰਨਵਾਦੀ ਹਾਂ। ਸਮੂਹ ਖਡੂਰ ਸਾਹਿਬ ਦੀਆਂ ਇਲਾਕੇ ਦੀਆਂ ਸੰਗਤਾਂ ਵੀ ਇੱਥੇ ਇਕੱਤਰ ਹੋਈਆਂ, ਜਿਨ੍ਹਾਂ ਜਾ ਕੇ ਹੱਥੀਂ ਜਾ ਕੇ ਸੇਵਾ ਕਰਨੀ ਆ। ਇਹ ਬੰਬੇ ਦੀ ਵਿਸ਼ੇਸ਼ ਸੰਗਤ ਨੇ ਬੜਾ ਵੱਡਾ ਉਪਰਾਲਾ ਕੀਤਾ ਹੈ। ਇਹ ਗੁਰੂ ਕਿਰਪਾ ਕਰੇ। ਸਮੂਹ ਸੰਗਤਾਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਦਿੱਲੀ ਤੋਂ ਸੰਗਤ ਸਾਰੀ, ਜਨਕਪੁਰੀ ਤੋਂ, ਅਸੀਂ ਚੰਦਰ ਨਗਰ ਜਿਹੜੀ ਜਨਕਪੁਰੀ ਹੈ, ਉੱਥੋਂ ਸਾਡੀ ਇਹ ਸਿੱਖ ਸੰਗਤ ਅੱਜ ਜਿਹੜੀ ਇੱਥੇ ਪਹੁੰਚੀ ਹੈ ਬਾਬਾ ਜੀ ਦੇ ਕੋਲ, ਕਿਉਂਕਿ ਅੱਜ ਉਹਨਾਂ ਲੋਕਾਂ ਵਾਸਤੇ ਅਸੀਂ ਇੱਥੇ ਪਹੁੰਚੇ ਹਾਂ ਜਿਹੜੇ ਕਿ ਹਮੇਸ਼ਾ ਹੀ ਦੂਸਰਿਆਂ ਦੇ ਦੁੱਖ ਦਰਦ ਇਹ ਕੌਮ ਸਭ ਤੋਂ ਅੱਗੇ ਹੋ ਕੇ ਸੇਵਾ ਕਰਦੀ ਰਹੀ ਹੈ। ਮੈਂ ਸਮਝਦਾ ਕਿ ਦਿੱਲੀ ਤੋਂ ਬਹੁਤ ਜ਼ਿਆਦਾ ਲੋਕਾਂ ਨੇ ਸੇਵਾ ਭੇਜੀ ਹੈ, ਲੇਕਿਨ ਅਸਲੀ ਮੈਂ ਅੱਜ ਦਿੱਲੀ ਦੀ ਸੰਗਤ ਨੂੰ ਇੱਕ ਵਾਰ ਇੱਥੋਂ ਇਹ ਵੀ ਅਪੀਲ ਕਰਾਂਗਾ ਕਿ ਬਾਬਾ ਜੀ ਦੀ ਰਾਹੀਂ ਅਗਰ ਆਪਾਂ ਸੇਵਾ ਕਰੀਏ, ਜਿਹੜੀ ਕਿ ਸੇਵਾ ਸਾਡੀ ਜਿਹੜਾ ਦਸਵੰਧ ਹੈ ਉਹਨਾਂ ਦਾ, ਉਹਨਾਂ ਦੀ ਜਿਹੜੀ ਭਾਵਨਾਵਾਂ ਨੇ, ਇਨਸਾਨੀਅਤ ਦੀ ਸੇਵਾ ਜੇ ਉਹ ਕਰਨਾ ਚਾਹੁੰਦੇ ਨੇ, ਉਹ ਠੀਕ ਜਗ੍ਹਾ ਤੱਕ ਪਹੁੰਚ ਸਕੇ। ਮੈਂ ਇਹੋ ਹੀ ਕਹਾਂਗਾ, ਦਿੱਲੀ ਗੁਰਦੁਆਰਾ ਕਮੇਟੀ ਦਾ ਮੈਂ ਚੇਅਰਮੈਨ ਵੀ ਹਾਂ, ਜਿੱਥੇ ਗੁਰਦੁਆਰਾ ਕਮੇਟੀ ਆਪਣੀ ਜਗ੍ਹਾ 'ਤੇ ਕਰ ਰਹੀ ਹੈ ਸੇਵਾ, ਦੂਸਰੀ ਜਗ੍ਹਾ ਮੈਂ ਇਹ ਅਪੀਲ ਅੱਜ ਕਰ ਰਿਹਾ ਦਿੱਲੀ ਦੀ ਸੰਗਤ ਨੂੰ। ਅੱਜ ਅਸੀਂ ਖਡੂਰ ਸਾਹਿਬ ਪਹੁੰਚੇ ਹਾਂ, ਇੱਕ ਬਹੁਤ ਹੀ ਵੱਡਾ ਇਤਿਹਾਸਿਕ ਜਗ੍ਹਾ ਹੈ। ਅੱਜ ਅਸੀਂ ਬਾਬਾ ਜੀ ਦੇ ਨੂੰ ਕੁਝ ਸੇਵਾ ਅਸੀਂ ਆਪਣੇ ਵੱਲੋਂ ਕੀਤੀ ਹੈ, ਲੇਕਿਨ ਸਾਡਾ ਦੂਸਰਾ ਜਿਹੜਾ ਜੱਥਾ ਹੈ ਉਹ ਕੱਲ੍ਹ ਜਾਂ ਪਰਸੋਂ ਆਏਗਾ, ਕਿਉਂਕਿ ਸਾਨੂੰ ਪਤਾ ਲੱਗਾ ਸੀ ਕਿ ਬੰਬੇ ਦੀ ਸੰਗਤ ਆ ਰਹੀ ਹੈ। ਅਸੀਂ ਉਹਨਾਂ ਦੇ ਨਾਲ ਕੁਛ ਨਾ ਕੁਛ ਸੇਵਾ 'ਚ ਹਿੱਸਾ ਪਾਉਣਾ ਚਾਹੁੰਦੇ ਸੀ। ਅੱਜ ਅਸੀਂ ਉਹ ਪਾਇਆ ਹੈ, ਲੇਕਿਨ ਸਾਡੇ ਬਾਅਦ ਇਹ ਸੇਵਾ ਲਗਾਤਾਰ ਚਾਲੂ ਰਹੇਗੀ, ਕਿਉਂਕਿ ਸਾਨੂੰ ਇਹ ਲੱਗਾ ਕਿ ਇਸ ਰਾਹੀਂ, ਬਾਬਾ ਜੀ ਦੇ ਰਾਹੀਂ ਅਸੀਂ ਇਸ ਸੇਵਾ ਨੂੰ ਚੰਗੀ ਤਰ੍ਹਾਂ ਕਰ ਸਕਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।